ਚੁਰਾਹੇ ਦੇ ਵਿੱਚ ਲੰਮਾ ਜਾਮ ਲੱਗਾ ਹੋਇਆ ਹੈ। ਪੁਲਿਸ ਪ੍ਰਸ਼ਾਸਨ ਇਸ ਜਾਮ ਨੂੰ ਖੁਲਵਾਉਣ ਦੇ ਲਈ ਜਿੱਥੇ ਲੱਗਾ ਹੋਇਆ, ਉੱਥੇ ਹੀ ਨਵਦੀਪ ਵੀ ਜਿਹੜਾ ਹੈ ਕਿਸਾਨ ਆਗੂ, ਉਹ ਵੀ ਇਸ ਜਾਮ ਦੇ ਨੂੰ ਖੁਲਵਾਉਣ ਦੇ ਲਈ ਤੁਸੀਂ ਵੇਖ ਸਕਦੇ ਹੋ। ਕਿੰਨੀ ਦੇਰ ਤੋਂ ਬਾਈ ਜੀ ਜਾਮ ਲੱਗਾ ਹੋਇਆ ਇਹ?
ਬਾਈ ਜਾਮ ਦੇਖ ਲਿਓ ਤੁਸੀਂ, ਭੂਲਾ ਜੇ ਨਾ ਬਾਰਡਰ ਬਹੁਤ ਦੂਰ, 4 ਕਿਲੋਮੀਟਰ ਹੋਊ ਮੇਰੇ ਖਿਆਲ ਘੱਟੋ ਘੱਟ ਵੀ ਇੱਥੋਂ, ਹੈ ਨਾ। ਤੇ ਸੰਗਤ ਦਾ ਕੋਈ ਤੋੜ ਨਹੀਂ ਹੈਗਾ। ਦੇਖੋ, ਸਭ ਨੂੰ ਬਾਬਾ ਜੀ ਐਮਐਸਪੀ ਚਾਹੀਦੀ ਹੈ, ਸਾਡਾ ਤਾਂ ਐਮਐਸਪੀ ਦਾ ਰੌਲਾ ਹੈ ਨਾ। ਸਰਕਾਰ ਗੱਲਬਾਤ ਸਟਾਰਟ ਕਰੇ, ਹੈ ਨਾ। ਸਰਦਾਰ ਜੀ ਜਗਜੀਤ ਸਿੰਘ ਡੱਲੇਵਾਲ ਜੀ ਮੈਡੀਕਲ ਲੈ ਲੈਣਗੇ, ਹੈ ਨਾ। ਸਾਰੀਆਂ 250 ਗੱਡੀਆਂ ਦਾ ਕਾਫਲਾ ਜਿਹੜਾ ਅੰਬਾਲੇ ਤੋਂ ਆਇਆ, ਸਾਡਾ 6 ਜ਼ਿਲ੍ਹਿਆਂ ਤੋਂ ਕਾਫਲਾ ਅਲੱਗ-ਅਲੱਗ ਆਇਆ ਹੋਇਆ।
ਕਿੰਨੀਆਂ ਗੱਡੀਆਂ ਦਾ ਕਾਫਲਾ ਲੈ ਕੇ ਆਏ?
ਫੇਰ ਬੇਨਤੀ ਕਰਦੇ ਆ ਸਾਰੇ ਲੀਡਰਾਂ ਨੂੰ, ਭਾਈ ਇਕੱਠੇ ਹੋ ਜਾਓ, ਠੀਕ ਹੈ। ਜਿਹੜੇ ਹਜੇ ਵੀ ਥੋੜੇ ਬਹੁਤੇ ਘਰੇ ਰਹਿੰਦੇ ਨੇ, ਘਰੇ ਬੈਠ ਕੇ ਕਦੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ।
ਜਿਹੜੇ ਲੀਡਰ, ਜਿਹੜੇ ਆਗੂ, ਹੋਰ ਆਗੂ ਇਹ ਬਿਆਨ ਦੇ ਰਹੇ ਸੀ ਵੀ ਡੱਲੇਵਾਲ ਨੂੰ ਅਸੀਂ ਥੋੜੀ ਮਰਨ ਤੇ ਬਿਠਾਇਆ, ਮਰਦਾ ਮਰੇ ਵੀ ਸਾਨੂੰ ਕੀ ਆ। ਅੱਜ ਉਹਨਾਂ ਦੇ ਵੀ ਸਾਨੂੰ ਬੜੇ ਉਹ ਮਿਲਿਆ ਲੋਕ ਵਰਕਰ, ਉਹ ਕਹਿੰਦੇ ਅਸੀਂ ਜਥੇਬੰਦੀ ਨਾਲ ਨਹੀਂ, ਅਸੀਂ ਤਾਂ ਬੰਦੇ ਕਰਕੇ ਇੱਥੇ।
ਬਾਬਾ ਜੀ, ਅਸੀਂ ਤਾਂ ਆਪਣੀ ਖੇਤੀ ਨਾਲ ਆ। ਸਾਡੀ ਤਾਂ ਕੌਮ ਦਾ ਸਵਾਲ ਆ, ਸਾਡੀ ਤਾਂ ਅਣਖ ਦਾ ਸਵਾਲ ਆ, ਸਾਡੀ ਤਾਂ ਅੱਗੇ ਆਉਣੇ ਵਾਲੇ ਫਿਊਚਰ ਦਾ ਸਵਾਲ ਆ, ਪੀੜ੍ਹੀਆਂ ਦਾ ਸਵਾਲ ਆ। ਬਾਬਾ ਜੀ, ਖਤਮ ਹੋ ਜਾਂਗੇ ਜਦੋਂ ਹਜੇ ਵੀ ਨਹੀਂ ਨਾ ਤੁਰਦੇ ਵੀ, ਹੈ ਨਾ, ਫਿਰ ਉਹ ਇਲਜ਼ਾਮ ਸਹਿਤ ਪੈਸਿਆਂ ਵਾਲੇ ਸਹੀ ਲੱਗਦੇ ਸੀਗੇ, ਹੈ ਨਾ। ਅਸੀਂ ਬੋਲਣ ਨਹੀਂ ਚਾਹੁੰਦੇ ਇਹ ਗੱਲਾਂ, ਨਾ ਨਵਦੀਪ ਨੇ ਕਦੇ ਬੋਲੀਆਂ ਬਾਈ ਜੀ ਇਹੋ ਜਿਹੀਆਂ ਗੱਲਾਂ, ਹੈ ਨਾ। ਪਰ ਹੁਣ ਇਹਨਾਂ ਨੇ ਸਾਨੂੰ ਮਜਬੂਰ ਕਰਤਾ ਬੋਲਣ ਦੇ, ਜਦੋਂ ਹਟਦੇ ਨਹੀਂ, ਹਟਦੇ ਨਹੀਂ, ਹਟਦੇ ਨਹੀਂ, ਹਟਦੇ ਨਹੀਂ। ਅਸੀਂ ਹੱਥ ਬੰਨ੍ਹ ਕੇ ਫੇਰ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਦੇਸ਼ ਦੇ ਵਸਿੰਦੇ ਹਾਂ, ਠੀਕ ਹੈ ਨਾ। ਅਸੀਂ ਕੁਰਬਾਨੀਆਂ ਦਿੱਤੀਆਂ ਹੋਈਆਂ 93 93% ਹੈ ਨਾ। ਇਹ ਦੇਸ਼ ਸਾਡਾ ਬਚਾਇਆ ਹੋਇਆ, 700 ਸਾਲ ਦੀ ਗੁਲਾਮੀ ਅਸੀਂ ਇਸ ਦੇਸ਼ ਦੀ ਉਤਾਰੀ ਹੋਈ ਆ। ਪਰ ਸਾਨੂੰ ਮਜਬੂਰ ਨਾ ਕਰਿਆ ਕਰੋ, ਹੈ ਨਾ, ਵੀ ਜਦੋਂ ਸਾਡੇ ਬਜ਼ੁਰਗ ਰੁਲਦੇ ਨੇ ਸੜਕਾਂ ਦੇ ਉੱਤੇ, ਹੈ ਨਾ, ਫਿਰ ਸਾਡਾ ਦਿਲ ਦੁਖਦਾ ਬਾਬਾ ਜੀ, ਫਿਰ ਉਹ ਅੰਦਰੋਂ ਨਿਕਲਦਾ ਵੀ ਸਾਡੇ ਨਾਲ ਗਲਤ ਹੋ ਰਿਹਾ, ਹੈ ਨਾ।
ਬੜੇ ਲੋਕ ਕਹਿ ਰਹੇ ਵੀ ਭਗਵੰਤ ਮਾਨ ਨੇ ਜੁਰਤ ਦਿਖਾ ਦਿੱਤੀ।
ਕਿਹੜੀ ਜ਼ਰੂਰਤ ਦਿਖਾਤੀ ਹੈ ਨਾ, ਉਹ 25 ਤਰੀਕ ਨੂੰ ਡੱਲੇਵਾਲ ਸਾਹਿਬ ਨੂੰ ਚੱਕ ਕੇ। ਇਹ ਤਾਂ ਬਾਬਾ ਜੀ ਦੀ ਚੱਲੀ ਨਹੀਂ ਹੈਗੀ, ਇੱਥੇ ਮੋਰਚਾ ਬਹੁਤ ਤਕੜਾ ਹੋ ਗਿਆ, ਠੀਕ ਹੈ ਨਾ। ਨਹੀਂ ਇਹਨਾਂ ਤਾਂ ਕੇਂਦਰ ਨਾਲ ਰਲ ਕੇ ਜਿਹੜੀ ਹੈਲੀਕਾਪਟਰ ਵਾਲੀ ਇਹਨੇ ਗੱਲ ਕਰੀ ਹੈ, ਹੈਲੀਕਾਪਟਰ ਰਾਹੀਂ ਆ ਭਗਵੰਤ ਮਾਨ ਹੀ ਚੱਕਦਾ ਸਾਨੂੰ ਇੱਥੋਂ। ਅਗਲੀ ਪੀੜ੍ਹੀ ਆਪਾਂ ਤਿਆਰ ਕਰ ਰਹੇ ਹਾਂ ਲੜਨ ਵਾਸਤੇ ਵੀ ਬਈ ਅਸੀਂ ਆਹ ਦੇਖੋ ਬੱਚਾ ਹੈ ਨਾ, ਆਹ ਦਿਹਾੜੀਆਂ ਤੇ ਆਏ ਹੋਏ ਨੇ ਬਈ, ਹੈ ਨਾ।
ਕਿੱਥੋਂ ਆਇਆ ਪੁੱਤ ਤੂੰ?
ਪੱਕਾ ਨੰਬਰ 3 ਚੋਂ, ਫਰੀਦਕੋਟ ਚੋਂ।
ਫਰੀਦਕੋਟ ਤੋਂ। ਅੱਜ ਹਰੀ ਪੱਗ ਬੰਨੀ ਹੋਈ।
ਅਸੀਂ ਮੋਦੀ ਦੀ ਧੌਣ ਚੋਂ ਕਿੱਲਾ ਕੱਢਣ ਆਏ ਆ।
ਕੀਲਾ ਕੱਢਣ ਆਏ ਆ? ਕਿਵੇਂ ਕੱਢੋਗੇ?
ਅਸੀਂ ਆਪਦੇ ਹੱਕ ਲੈ ਕੇ।
ਸਰਕਾਰਾਂ ਨੂੰ ਤਾਂ ਕੋਈ ਫਿਕਰ ਨਹੀਂ, ਪਰ ਅਸੀਂ ਫਿਕਰਾਂ 'ਚ ਪਾਵਾਂਗੇ। ਹਾਂ, ਇਹਨਾਂ ਨੇ ਸਾਨੂੰ ਐਂ ਸਮਝਦੇ ਜਿਵੇਂ ਲਵਾਰਸ ਹੁੰਦੇ ਆ, ਹਾਲਾਂਕਿ ਦੇਸ਼ ਸਾਡੇ ਸਿਰ ਤੇ ਚੱਲ ਰਿਹਾ ਤੇ ਸਾਡੇ ਸਿਰ ਤੇ ਦੇਸ਼ ਵਸਿਆ ਹੈ।
ਇੱਕ ਅੱਗੇ ਗੋਡਣੀਆਂ ਟੇਕਣੀਆਂ ਪੈਣੀਆਂ ਸਰਕਾਰਾਂ ਨੂੰ।
ਮੈਂ ਆਖਦਾ ਜੀ ਹਾਰ ਸਰਕਾਰ ਨੇ ਟੇਕੀਆਂ ਜੀ, ਇਹ ਤਾਂ ਕਿਹੜੀ ਸਰਕਾਰ ਹੈ? ਇਹ ਤਾਂ ਲੈ ਕੇ ਹੀ ਅਸੀਂ ਆਂਦੀ ਹੈ ਜੀ। ਮੁਸਲਮਾਨਾਂ ਦੀ ਸਰਕਾਰ ਅਸੀਂ ਲੈ ਕੇ ਆਂਦੀ ਸੀ, ਅੰਗਰੇਜ਼ਾਂ ਦੀ ਲੈ ਕੇ ਆਂਦੀ ਸੀ, ਮਾਰ ਮਾਰ ਜੁੱਤੀਆਂ ਉਹਨਾਂ ਨੂੰ ਕੱਢਤਾ ਜੀ। ਇਹ ਤਾਂ ਬਣਾਈ ਅਸੀਂ ਆ ਜੀ।
ਭੁਲੇਖੇ 'ਚ ਨਾ ਰਹੇ ਸਰਕਾਰ ਮਤਲਬ।
ਨਾਲ ਨਹੀਂ ਰਹਿਣ ਦੀ ਲੋੜ ਨਹੀਂ ਇਹਨੂੰ।
ਖਨੌਰੀ ਵਿਖੇ ਮਹਾਪੰਚਾਇਤ ਹੋ ਰਹੀ ਹੈ ਤੇ ਇਸ ਵਕਤ ਤੁਹਾਨੂੰ ਦਿਖਾ ਦਈਏ, ਇਹ ਚੁਰਾਹਾ ਹੈ ਤੇ ਚੁਰਾਹੇ ਦੇ ਵਿੱਚ ਲੰਮਾ ਜਾਮ ਲੱਗਾ ਹੋਇਆ ਹੈ। ਪੁਲਿਸ ਪ੍ਰਸ਼ਾਸਨ ਇਸ ਜਾਮ ਨੂੰ ਖੁਲਵਾਉਣ ਦੇ ਲਈ ਜਿੱਥੇ ਲੱਗਾ ਹੋਇਆ, ਉੱਥੇ ਹੀ ਨਵਦੀਪ ਵੀ ਜਿਹੜਾ ਹੈ ਕਿਸਾਨ ਆਗੂ, ਉਹ ਵੀ ਇਸ ਜਾਮ ਦੇ ਨੂੰ ਖੁਲਵਾਉਣ ਦੇ ਲਈ ਤੁਸੀਂ ਵੇਖ ਸਕਦੇ ਹੋ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਉਹਦੇ ਲਈ ਲੱਗੇ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ ਦੀਆਂ।
ਰਾਸ਼ਨ ਵਾਲੀ ਗੱਡੀ ਆ, ਕਢਾਓ ਕਢਾਓ, ਹੌਲੀ ਹੌਲੀ ਜੀ ਕਰਕੇ ਆਜੋ ਬਾਈ।
ਕਿੰਨੀ ਦੇਰ ਤੋਂ ਬਾਈ ਜੀ ਜਾਮ ਲੱਗਾ ਹੋਇਆ ਇਹ?
ਬਾਈ ਜਾਮ ਦੇਖ ਲਿਓ ਤੁਸੀਂ, ਭੂਲਾ ਜੇ ਨਾ, ਬਾਰਡਰ ਬਹੁਤ ਦੂਰ, 4 ਕਿਲੋਮੀਟਰ ਹੋਗਾ ਮੇਰੇ ਖਿਆਲ ਘੱਟੋ ਘੱਟ ਵੀ ਇੱਥੋਂ, ਹੈ ਨਾ। ਤੇ ਸੰਗਤ ਦਾ ਕੋਈ ਤੋੜ ਨਹੀਂ ਹੈਗਾ। ਦੇਖੋ ਸਭ ਨੂੰ ਬਾਬਾ ਜੀ ਐਮਐਸਪੀ ਚਾਹੀਦੀ ਹੈ, ਸਾਡਾ ਤਾਂ ਐਮਐਸਪੀ ਦਾ ਰੌਲਾ ਹੈ ਨਾ। ਸਰਕਾਰ ਗੱਲਬਾਤ ਸਟਾਰਟ ਕਰੇ, ਹੈ ਨਾ। ਸਰਦਾਰ ਜੀ ਜਗਜੀਤ ਸਿੰਘ ਡੱਲੇਵਾਲ ਜੀ ਮੈਡੀਕਲ ਲੈ ਲੈਣਗੇ, ਹੈ ਨਾ, ਠੀਕ ਹੈ। ਸਰਕਾਰ ਨੂੰ ਸੋਚਣਾ ਚਾਹੀਦਾ। ਹੁਣ ਤਾਂ ਸੰਗਤ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਨਾਲ ਆ ਗਈ, ਹੈ ਨਾ, ਲੋਕਾਂ ਦਾ ਹੜ੍ਹ ਆ ਗਿਆ, ਠੀਕ ਹੈ। ਪੰਜਾਬ ਬੰਦ 'ਚ ਵੀ ਲੋਕਾਂ ਨੇ ਦਿਖਾਤਾ ਵੀ ਅਸੀਂ ਕਿਸਾਨਾਂ ਦੇ ਨਾਲ ਹੈ ਨਾ। ਹੁਣ ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਸਰਕਾਰ ਗੱਲਬਾਤ ਸਟਾਰਟ ਕਰੇ।
ਸਰਕਾਰ ਇੱਕ ਗੱਲ ਕਹਿੰਦੇ ਨਜ਼ਰ ਆਉਂਦੇ ਸੀ, ਬੜੇ ਲੀਡਰ ਜਿਹੜੇ ਹੈਗੇ ਆ ਭਾਜਪਾ ਦੇ ਜਿਹੜੇ ਆਗੂ ਆ ਜਾਂ ਹੋਰ ਵੀ ਲੀਡਰ, ਉਹ ਇਹ ਕਹਿੰਦੇ ਸੀਗੇ ਵੀ ਇਹ ਤਾਂ ਆਪਸ ਦੇ ਵਿੱਚ ਇਹਨਾਂ ਦੀ ਫੁੱਟ ਪਈ ਹੋਈ ਆ, ਇਹਨਾਂ ਨਾਲ ਤਾਂ ਲੋਕ ਹੀ ਨਹੀਂ ਖੜੇ, ਪਰ ਅੱਜ ਇਕੱਠ।
ਬਾਬਾ ਜੀ ਲੀਡਰਾਂ ਨਾਲ ਨਹੀਂ ਹੋਇਆ ਕਰਦੇ ਮੋਰਚੇ, ਸੰਗਤ ਨਾਲ ਹੋਇਆ ਕਰਦੇ ਆ। ਸੰਗਤ ਨੇ ਦਿਖਾਤਾ ਹੈ ਨਾ, ਠੀਕ ਹੈ। ਤੇ ਆਹੀ ਤਰੀਕਾ, ਜਿਹੜੇ ਲੀਡਰ ਕਹਿੰਦੇ ਨੇ ਅਜੇ ਟਾਈਮ ਨਹੀਂ ਹੈਗਾ ਲੜਨ ਦਾ, ਬਾਈ ਹੋਰ ਕਦੋਂ ਆਊਗਾ ਟਾਈਮ ਲੜਨ ਦਾ? ਲੋਕ ਸੜਕਾਂ ਤੇ ਬੈਠੇ ਨੇ, ਸੰਗਤ ਸੜਕਾਂ ਤੇ ਬੈਠੀ ਆ, ਠੀਕ ਹੈ ਨਾ। ਲੜਨ ਦਾ ਆਹੀ ਟਾਈਮ ਆ ਭਾਈ, ਠੀਕ ਹੈ। ਇਕੱਠੇ ਹੋ ਕੇ ਲੜ ਲਓ। ਅਸੀਂ ਤਾਂ ਫੇਰ ਬੇਨਤੀ ਕਰਦੇ ਆ ਤੁਹਾਡੇ ਰਾਹੀਂ ਵੀ ਜਿਹੜੇ ਹਜੇ ਵੀ ਨਹੀਂ ਲੜ ਰਹੇ ਹੈ ਨਾ, ਵੀ ਭਾਈ ਇਕੱਠੇ ਹੋ ਕੇ ਲੜ ਲਓ ਤਾਂ ਹੀ ਬਚਾਂਗੇ, ਠੀਕ ਹੈ ਨਾ। ਪਰ ਸੰਗਤ ਨੇ ਦਿਖਾਤਾ ਵੀ ਹਾਂ ਸੰਗਤ ਲੜਦੇ ਲੋਕਾਂ ਦੇ ਨਾਲ ਆ, ਠੀਕ ਹੈ ਨਾ। ਤੇ ਚੜ੍ਹਦੀ ਕਲਾ ਆ। ਤੇ ਫੇਰ ਕਹਿੰਦੇ ਆ ਅਸੀਂ ਵੀ ਜਥੇਬੰਦੀਆਂ ਕੁਝ ਨਹੀਂ ਹੋਇਆ ਕਰਦੀ ਨਾ, ਸਭ ਕੁਝ ਸੰਗਤ ਨਾਲ ਆ ਬਾਬਾ ਜੀ, ਹੈ ਨਾ। ਫੇਰ ਬੇਨਤੀ ਕਰਦੇ ਆ ਸਾਰੇ ਲੀਡਰਾਂ ਨੂੰ, ਭਾਈ ਇਕੱਠੇ ਹੋ ਜਾਓ, ਠੀਕ ਹੈ। ਜਿਹੜੇ ਹਜੇ ਵੀ ਥੋੜੇ ਬਹੁਤੇ ਘਰੇ ਰਹਿੰਦੇ ਨੇ, ਘਰੇ ਬੈਠ ਕੇ ਕਦੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ। ਤੇ ਟਾਈਮ ਐ ਨਹੀਂ ਹੋਇਆ ਕਰਦਾ ਵੀ ਅਸੀਂ ਟਾਈਮ ਆਊਗਾ, ਟਾਈਮ ਆ ਗਿਆ ਬਾਬਾ ਜੀ ਲੜਨ ਦਾ, ਆਹੀ ਟਾਈਮ ਆ ਲੜਨ ਦਾ। ਪੰਜਾਬ ਲੜ ਰਿਹਾ, ਪੰਜਾਬ ਜਵਾਨ ਹੋ ਗਿਆ, ਪੰਜਾਬ ਸੜਕਾਂ ਦੇ ਉੱਤੇ ਆ, ਤੇ ਆਪਣੇ ਬਾਬੇ ਨਾਨਕ ਦੀ ਖੇਤੀ ਨੂੰ ਬਚਾਵਾਂਗੇ।
ਜਿਹੜੇ ਲੀਡਰ, ਜਿਹੜੇ ਆਗੂ, ਹੋਰ ਆਗੂ ਇਹ ਬਿਆਨ ਦੇ ਰਹੇ ਸੀ ਵੀ ਡੱਲੇਵਾਲ ਨੂੰ ਅਸੀਂ ਥੋੜੀ ਮਰਨ ਤੇ ਬਿਠਾਇਆ, ਮਰਦਾ ਮਰੇ ਵੀ ਸਾਨੂੰ ਕੀ ਆ। ਅੱਜ ਉਹਨਾਂ ਦੇ ਵੀ ਸਾਨੂੰ ਬੜੇ ਉਹ ਮਿਲਿਆ ਲੋਕ ਵਰਕਰ, ਉਹ ਕਹਿੰਦੇ ਅਸੀਂ ਜਥੇਬੰਦੀ ਨਾਲ ਨਹੀਂ, ਅਸੀਂ ਤਾਂ ਬੰਦੇ ਕਰਕੇ ਇੱਥੇ।
ਬਾਬਾ ਜੀ ਅਸੀਂ ਤਾਂ ਆਪਣੀ ਖੇਤੀ ਨਾਲ ਆ, ਠੀਕ ਹੈ ਨਾ। ਸਾਡਾ ਤਾਂ ਰੋਜ਼ਗਾਰ ਹੈ ਇਹ, ਜੇ ਇਹ ਸਾਡੇ ਤੋਂ ਖਤਮ ਹੋ ਗਿਆ ਬਾਬਾ ਜੀ, ਫਿਰ ਆਪਾਂ ਕਰਾਂਗੇ ਕੀ, ਠੀਕ ਹੈ। ਸਾਡੇ ਲੰਗਰ ਚੱਲਦੇ ਨੇ, ਸਾਡੇ ਧਰਮ ਜੁੜੇ ਹੋਏ ਨੇ, ਠੀਕ ਹੈ ਨਾ। ਸਾਡੀ ਤਾਂ ਕੌਮ ਦਾ ਸਵਾਲ ਆ, ਸਾਡੀ ਤਾਂ ਅਣਖ ਦਾ ਸਵਾਲ ਆ, ਸਾਡੀ ਤਾਂ ਅੱਗੇ ਆਉਣੇ ਵਾਲੇ ਫਿਊਚਰ ਦਾ ਸਵਾਲ ਆ, ਪੀੜ੍ਹੀਆਂ ਦਾ ਸਵਾਲ ਆ ਬਾਬਾ ਜੀ, ਖਤਮ ਹੋ ਜਾਂਗੇ, ਠੀਕ ਹੈ ਨਾ। ਇਹ ਪਾੜ ਪਾਉਣ ਵਾਲੀਆਂ ਰਾਜਨੀਤੀਆਂ ਬੰਦ ਕਰੋ, ਫਿਰ ਸਾਨੂੰ ਸ਼ੱਕ ਹੁੰਦਾ ਬਾਬਾ ਜੀ, ਹੈ ਨਾ। ਜਦੋਂ ਹਜੇ ਵੀ ਨਹੀਂ ਨਾ ਤੁਰਦੇ ਵੀ, ਹੈ ਨਾ, ਫਿਰ ਉਹ ਇਲਜ਼ਾਮ ਸਹਿਤ ਪੈਸਿਆਂ ਵਾਲੇ ਸਹੀ ਲੱਗਦੇ ਸੀਗੇ, ਹੈ ਨਾ। ਅਸੀਂ ਬੋਲਣ ਨਹੀਂ ਚਾਹੁੰਦੇ ਇਹ ਗੱਲਾਂ, ਨਾ ਨਵਦੀਪ ਨੇ ਕਦੇ ਬੋਲੀਆਂ ਬਾਈ ਜੀ ਇਹੋ ਜਿਹੀਆਂ ਗੱਲਾਂ, ਹੈ ਨਾ। ਪਰ ਹੁਣ ਇਹਨਾਂ ਨੇ ਸਾਨੂੰ ਮਜਬੂਰ ਕਰਤਾ ਬੋਲਣ ਦੇ, ਜਦੋਂ ਹਟਦੇ ਨਹੀਂ, ਹਟਦੇ ਨਹੀਂ, ਹਟਦੇ ਨਹੀਂ, ਹਟਦੇ ਨਹੀਂ, ਹੈ ਨਾ, ਵੀ ਗਲਤ ਬਿਆਨਬਾਜ਼ੀ ਕਰਦੇ ਨੇ। ਨਹੀਂ ਸਾਥ ਦੇਣਾ ਭਾਈ, ਘੱਟੋ ਘੱਟ ਬੈਠ ਜਾਓ, ਸੰਗਤ ਲੜ ਲੂਗੀ, ਠੀਕ ਹੈ ਨਾ। ਲੜੀ ਜਾਵਾਂਗੇ ਬਾਈ, ਕੋਈ ਦਿੱਕਤ ਨਹੀਂ ਹੈਗਾ, ਹੈ ਨਾ। ਹਾਰ ਜਿੱਤ ਅਕਾਲ ਪੁਰਖ ਦੇ ਹੱਥ 'ਚ ਆ, ਸੰਘਰਸ਼ ਕਰਨਾ ਸਾਡਾ ਫਰਜ਼ ਆ। ਪੰਜਾਬ ਸੰਘਰਸ਼ ਕਰਦਾ ਆ ਤੇ ਅੱਜ ਸੰਘਰਸ਼ਾਂ ਦੇ ਰਾਹ ਦੇ ਉੱਤੇ ਆ।
ਅਕਾਲ ਪੁਰਖ ਨੇ ਅੰਦੋਲਨ ਸਟਾਰਟ ਕਰਾਇਆ ਹੋਇਆ ਤੇ ਫਤਿਹ ਹੋਊਗਾ ਬਾਬਾ ਜੀ।
ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਸਰਕਾਰਾਂ ਨੇ ਤਾਂ ਡੱਲੇਵਾਲ ਸਾਹਿਬ ਤੁਹਾਨੂੰ ਮਾਰਨਾ ਹੀ ਹੈ, ਪਰ ਆਹ ਦੇਖੋ ਤੁਹਾਡੇ ਲਈ ਲੋਕਾਂ ਦਾ ਹੜ੍ਹ ਆ ਗਿਆ, ਵੀ ਅੱਜ ਇਹਨਾਂ ਲੋਕਾਂ ਕਰਕੇ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ।
ਦੇਖੋ ਬਾਬਾ ਜੀ, ਉਹ ਗੱਲ, ਉਹ ਡਿਸੀਜਨ ਦੇਖੋ ਡੱਲੇਵਾਲ ਸਾਹਿਬ ਦਾ ਹੈ, ਠੀਕ ਹੈ ਨਾ। ਹਾਂ, ਦਿੱਲੀ ਸਾਡੀ ਸਾਥ ਤਾਂ ਚਾਹੁੰਦੀ ਹੈ ਨਾ ਵੀ ਹਾਂ ਅਸੀਂ ਸਾਥ ਤਾਂ ਦੇਣ ਨੂੰ ਤਿਆਰ ਆ। ਡੱਲੇਵਾਲ ਸਾਹਿਬ ਤੋਂ ਬਾਅਦ ਵੀ 6 ਬੰਦਿਆਂ ਨੇ ਨਾਮ ਲਿਖਾਏ ਹੋਏ ਨੇ ਹੋਰ, ਹੈ ਨਾ। ਜਿਵੇਂ ਵੀ ਚਾਹੁੰਦੀ ਹੈ ਨਾ ਦਿੱਲੀ ਵੀ ਹਾਂ ਅਸੀਂ ਉਵੇਂ ਤੁਰਨ ਨੂੰ ਤਿਆਰ ਆ, ਪਰ ਫੇਰ ਕਹਿੰਦੇ ਆ ਵੀ ਜਿਹੜਾ ਮਸਲੇ ਹੱਲ ਹੋਣੇ ਨੇ ਉਹ ਗੱਲਬਾਤ ਨਾਲ ਹੋਣੇ ਨੇ, ਠੀਕ ਹੈ ਨਾ। ਬਹੁਤ ਕਰ ਲਿਆ ਯਾਰ ਪੰਜਾਬ ਨਾਲ ਧੱਕਾ, ਬਹੁਤ ਕਰ ਲਿਆ ਖੇਤੀਬਾੜੀ ਵਾਲਿਆਂ ਨਾਲ ਧੱਕਾ, ਬਹੁਤ ਕਰ ਲਿਆ ਨੀ ਕਿਰਤੀ ਲੋਕਾਂ ਨਾਲ ਧੱਕਾ ਯਾਰ। ਘੱਟੋ ਘੱਟ ਕੋਈ ਅੱਜ ਤੱਕ ਇਹੋ ਜਿਹਾ ਇੱਕ ਵੀ ਰਾਜਾ ਨਹੀਂ ਆਇਆ ਜਿਹੜਾ ਸਾਡੀ ਸੁਣੇ, ਹੈ ਨਾ। ਘੱਟੋ ਘੱਟ ਸੁਣ ਲਓ ਯਾਰ, ਠੀਕ ਹੈ। ਫਿਰ ਕਹਿੰਦੇ ਨੇ ਅਲੱਗ ਦੇਸ਼ ਦੀ ਮੰਗ ਕਰਦੇ ਨੇ ਇਹ ਲੋਕ, ਹੈ ਨਾ। ਕਿਉਂ ਕਰਦੇ ਅਸੀਂ ਅਲੱਗ ਦੇਸ਼ ਦੀ ਮੰਗ, ਹੈ ਨਾ? ਵੀ ਯਾਰ ਜੇ ਤੁਸੀਂ ਸਾਨੂੰ ਰੱਖਣਾ ਹੀ ਨਹੀਂ ਹੈਗਾ ਚੱਜ ਨਾਲ, ਹੈ ਨਾ, ਫਿਰ ਬਾਬਾ ਜੀ ਲਹਿਦੇ ਕਰ ਦਿਓ ਸਾਨੂੰ, ਫਿਰ ਤਾਂ ਕਰਕੇ ਕਰਦੇ ਹਾਂ ਅਸੀਂ, ਠੀਕ ਹੈ ਨਾ, ਇਹੋ ਜਿਹੀਆਂ ਗੱਲਾਂ। ਤੇ ਅਸੀਂ ਹੱਥ ਬੰਨ੍ਹ ਕੇ ਫੇਰ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਦੇਸ਼ ਦੇ ਵਸਿੰਦੇ ਹਾਂ, ਠੀਕ ਹੈ ਨਾ। ਅਸੀਂ ਕੁਰਬਾਨੀਆਂ ਦਿੱਤੀਆਂ ਹੋਈਆਂ 93-93% ਹੈ ਨਾ। ਇਹ ਦੇਸ਼ ਸਾਡਾ ਬਚਾਇਆ ਹੋਇਆ, 700 ਸਾਲ ਦੀ ਗੁਲਾਮੀ ਅਸੀਂ ਇਸ ਦੇਸ਼ ਦੀ ਉਤਾਰੀ ਹੋਈ ਆ। ਅਸੀਂ ਪਿਆਰ ਕਰਦੇ ਹਾਂ ਇਸ ਦੇਸ਼ ਨੂੰ, ਹੈ ਨਾ, ਪਰ ਸਾਨੂੰ ਮਜਬੂਰ ਨਾ ਕਰਿਆ ਕਰੋ, ਹੈ ਨਾ। ਵੀ ਜਦੋਂ ਸਾਡੇ ਬਜ਼ੁਰਗ ਰੁਲਦੇ ਨੇ ਸੜਕਾਂ ਦੇ ਉੱਤੇ, ਹੈ ਨਾ, ਫਿਰ ਸਾਡਾ ਦਿਲ ਦੁਖਦਾ ਬਾਬਾ ਜੀ, ਫਿਰ ਉਹ ਅੰਦਰੋਂ ਨਿਕਲਦਾ ਵੀ ਸਾਡੇ ਨਾਲ ਗਲਤ ਹੋ ਰਿਹਾ, ਹੈ ਨਾ। ਫਿਰ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਨੇ। ਫਿਰ ਬੇਨਤੀ ਕਰਦੇ ਹਾਂ ਵੀ ਭਾਈ ਹੈ ਨਾ ਇਹ ਲੋਕਾਂ ਦੀ ਸੁਣੀ ਜਾਵੇ, ਹੈ ਨਾ। ਰਾਜੇ ਦਾ ਵੀ ਇਹੀ ਫਰਜ਼ ਹੁੰਦਾ ਆ ਵੀ ਸੁਣੀ ਜਾਵੇ ਲੋਕਾਂ ਦੀ, ਸਾਡੇ ਮਸਲੇ ਹੱਲ ਕੀਤੇ ਜਾਣ।
ਤੇ ਭਗਵੰਤ ਮਾਨ ਤਾਂ ਬਾਈ ਕਹਿੰਦੇ ਉਹਨਾਂ ਤਾਂ ਜੁਰਤ ਦਿਖਾਤੀ ਜੀ, ਬੜੇ ਲੋਕ ਕਹਿ ਰਹੇ ਵੀ ਭਗਵੰਤ ਮਾਨ ਨੇ ਜੁਰਤ ਦਿਖਾਤੀ।
ਕਿਹੜੀ ਜ਼ਰੂਰਤ ਦਿਖਾਤੀ ਹੈ ਨਾ? ਉਹ 25 ਤਰੀਕ ਨੂੰ ਡੱਲੇਵਾਲ ਸਾਹਿਬ ਨੂੰ ਚੱਕ ਕੇ, ਹੈ ਨਾ, ਠੀਕ ਹੈ। ਇਹ ਤਾਂ ਬਾਬਾ ਜੀ ਦੀ ਚੱਲੀ ਨਹੀਂ ਹੈਗੀ, ਇੱਥੇ ਮੋਰਚਾ ਬਹੁਤ ਤਕੜਾ ਹੋ ਗਿਆ, ਠੀਕ ਹੈ ਨਾ। ਨਹੀਂ ਇਹਨਾਂ ਤਾਂ ਕੇਂਦਰ ਨਾਲ ਰਲ ਕੇ ਜਿਹੜੀ ਹੈਲੀਕਾਪਟਰ ਵਾਲੀ ਇਹਨੇ ਗੱਲ ਕਰੀ ਹੈ, ਹੈਲੀਕਾਪਟਰ ਰਾਹੀਂ ਆਪ ਭਗਵੰਤ ਮਾਨ ਹੀ ਚੱਕਦਾ ਸਾਨੂੰ ਇੱਥੋਂ, ਠੀਕ ਹੈ ਨਾ। ਇਹ ਬੀ ਟੀਮ ਆ ਬਾਬਾ ਜੀ, ਅੰਬਾਨੀ ਅਡਾਨੀ ਨੇ ਬੀਜੇਪੀ ਵਾਲੇ ਖਰੀਦੇ ਹੋਏ ਨੇ, ਤਾਂ ਆਮ ਆਦਮੀ ਪਾਰਟੀ ਵਾਲੇ ਕਿੰਨੀ ਵਾਰ ਤਾਂ ਇਹਨਾਂ ਨੇ ਆਪਣੇ ਰੂਪ ਦਿਖਾਤੇ, ਹੈ ਨਾ। ਕੀਤੇ ਤੇ ਇਹਨਾਂ ਨੇ ਡੰਡਾ ਨਹੀਂ ਵਰ੍ਹਾਇਆ ਟੀਚਰਾਂ ਤੇ, ਠੀਕ ਹੈ, ਕਿਸਾਨਾਂ ਤੇ, ਕਿਹਦੇ ਤੇ ਇਹਨਾਂ ਨੇ ਡੰਡਾ ਨਹੀਂ ਵਰ੍ਹਾਇਆ ਆਮ ਆਦਮੀ ਪਾਰਟੀ ਵਾਲਿਆਂ ਨੇ, ਹੈ ਨਾ। ਇਹ ਤਾਂ ਸਭ ਤੋਂ ਵੱਡੀ ਗਲਤੀ ਹੋ ਗਈ ਹੈ ਨਾ ਵੀ ਅਸੀਂ ਲੋਕ ਨਾ ਯਾਰ ਵਿਸ਼ਵਾਸ ਕਰ ਲੈਂਦੇ ਹਾਂ। ਅਸੀਂ ਤਾਂ ਸੰਨੀ ਦਿਓਲ ਵਰਗੇ ਜਿਤਾਤੇ ਸੀਗੇ, ਹੈ ਨਾ, ਵੀ ਚਲੋ ਯਾਰ ਸਾਡੇ ਪੰਜਾਬ ਦਾ ਇਹ ਕਹਿ ਕਹਿ ਕੇ ਐਵੇਂ ਹੀ ਅਸੀਂ ਇਹਨਾਂ ਨੂੰ ਜਿਤਾਤਾ ਸੀਗਾ ਨਾ ਵੀ ਚੱਲ ਯਾਰ ਸਾਡਾ ਭਲਾ ਕਰ ਦੇਣਗੇ, ਪਰ ਨਾ ਬਈ, ਅਸੀਂ ਤਾਂ ਫੇਰ ਕਹਿੰਦੇ ਆ ਜਦੋਂ ਤੱਕ ਨਾ ਉਹ ਸਰਕਾਰ ਨਹੀਂ ਆਊਗੀ ਵੀ ਪੰਥ ਵਸੇ ਮੈਂ ਉੱਜੜਾਂ, ਹੈ ਨਾ, ਠੀਕ ਹੈ ਨਾ, ਜਦ ਤੱਕ ਇਹੋ ਜਿਹੇ ਲੋਕ ਅੱਗੇ ਨਹੀਂ ਆਉਣਗੇ ਜਿਹੜੇ ਆਪਣੇ ਘਰ-ਬਾਰ ਨੂੰ ਛੱਡ ਕੇ ਨਰੋਲ ਲੋਕ ਹੋਣਗੇ ਜਿਹੜੀ ਲੋਕਾਂ ਦੀ ਸੇਵਾ ਕਰਨਗੇ, ਹੈ ਨਾ, ਜਦੋਂ ਤੱਕ ਬਾਬਾ ਜੀ ਉਹ ਰਾਜ ਨਹੀਂ ਆਉਣਾ, ਠੀਕ ਹੈ ਨਾ, ਅੱਛੇ ਲੋਕ ਆਉਣਗੇ 2027 ਦੇ। ਬੇਨਤੀ ਕਰਦੇ ਆ ਭਾਈ, ਬਹੁਤ ਵਰਤ ਲਏ, ਹੈ ਨਾ, ਹੁਣ ਆਪਣੇ ਆਪਣੇ ਮੁੰਡਿਆਂ ਨੂੰ ਅੱਗੇ ਜ਼ਰੂਰ ਲੈ ਕੇ ਆਇਓ, ਠੀਕ ਹੈ ਨਾ, ਇਸ ਪੰਜਾਬ ਨੂੰ ਬਚਾਇਓ। ਅਸੀਂ ਤਾਂ ਬਾਬਾ ਜੀ ਰਾਜਨੀਤੀ 'ਚ ਵੀ ਨਹੀਂ ਆਉਣਾ, ਠੀਕ ਹੈ ਨਾ, ਇੱਧਰ, ਠੀਕ ਹੈ ਨਾ, ਪਰ ਬੇਨਤੀ ਕਰਦੇ ਆ ਭਾਈ ਹੁਣ ਤੁਸੀਂ ਐਗਜ਼ਾਮਪਲ ਸੈੱਟ ਕਰਨਾ, ਤੁਸੀਂ ਇਹੋ ਜਿਹਾ ਰਾਜ ਲੈ ਕੇ ਆਉਣਾ ਵੀ ਜਿਹੜਾ ਰਾਜ ਦਾ ਨਾ ਇੱਕ ਐਗਜ਼ਾਮਪਲ ਸੈੱਟ ਹੋਵੇ, ਕੱਲ੍ਹ ਨੂੰ ਦਿੱਲੀ ਵੀ ਕਹੇ ਵੀ ਹਾਂ ਇਹੋ ਜਿਹਾ ਰਾਜ ਹੋਣਾ ਚਾਹੀਦਾ ਜਿਹੜਾ ਪੰਜਾਬ ਦੇ ਅੰਦਰ। ਬੇਨਤੀ ਕਰਦੇ ਹਾਂ ਹੁਣ ਸਮਝਦੇ ਹੋ ਭਾਈ, ਹੈ ਨਾ, ਬਹੁਤ ਧੱਕੇ ਖਾ ਲਏ, ਹੈ ਨਾ, ਬਹੁਤ ਇੱਧਰ ਉੱਧਰ ਫਿਰ ਲਏ, ਬਥੇਰੇ ਝੰਡੇ ਚੱਕ ਲਏ, ਹੈ ਨਾ। ਹੁਣ ਆਪਣਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਝੰਡਾ ਚੱਕ ਕੇ ਨਾ ਉਹਨਾਂ ਦੇ ਓਟ ਆਸਰੇ ਤੇ ਅੱਛੇ ਬੰਦੇ, ਚੰਗੇ ਬੰਦੇ ਨੂੰ ਅੱਗੇ ਲੈ ਕੇ ਆਏ।
ਅੱਜ ਪਿੰਨੀਆਂ ਦੇ ਲੰਗਰ ਤਾਂ ਨਹੀਂ ਲਾਏ ਹੋਏ ਜਾਂ ਕਿਤੇ ਦਿਹਾੜੀ ਤੇ ਜਿਵੇਂ ਰਾਜਨੀਤਿਕ ਲੀਡਰਾਂ ਦੀਆਂ ਰੈਲੀਆਂ ਦੇ ਵਿੱਚ ਆਉਂਦੇ ਦਿਹਾੜੀਆਂ ਤੇ।
ਉਹ ਦੇਖੋ ਯਾਰ, ਉਹ ਦੇਖੋ ਛੋਟਾ ਜਿਹਾ ਬੱਚਾ ਹੈ, ਕਿੰਨੇ ਕੁ ਸਾਲ ਦਾ ਹੋਊਗਾ ਬਾਈ ਹੈ? ਮੇਰੇ ਖਿਆਲ ਤੋਂ 12 10 12 ਕੁ ਸਾਲ ਦਾ, ਉਹ ਝੰਡਾ ਚੱਕੀ ਫਿਰਦਾ ਦੇਖਿਆ ਨਾ, ਠੀਕ ਹੈ। ਉਹ ਯਾਰ ਉਹ ਦਿਹਾੜੀ ਤੇ ਆਇਆ ਹੋਇਆ ਮੁੰਡਾ, ਠੀਕ ਹੈ। ਉਹ ਦੇਖਿਓ ਛੋਟਾ ਜਿਹਾ ਬੱਚਾ ਦੇਖੇ ਅੱਗੇ ਹੈ ਬਾਈ। ਇਹ ਸਾਨੂੰ ਮਾਣ ਆ, ਅਸੀਂ ਚੰਗੇ ਕੰਮ ਲੱਗੇ ਹੋਏ ਆ, ਹੈ ਨਾ। ਸਾਡੀ ਜਿਹੜੀ ਨਵੀਂ ਪੀੜ੍ਹੀ ਆ ਸਾਡੇ ਤੋਂ ਸਿੱਖ ਰਹੀ ਆ। 95 90 95 ਦੇ ਦਹਾਕੇ 'ਚ ਇਹਨਾਂ ਨੇ ਸਾਡਾ ਘਾਣ ਕੀਤਾ, ਜਵਾਨੀ ਖਤਮ ਹੋ ਗਈ ਸੀ ਬਾਬਾ ਜੀ। ਜਵਾਨੀ ਤਾਂ ਹੁਣ ਜਵਾਨ ਹੋਈ ਆ, ਪੰਜਾਬ ਤਾਂ ਹੁਣ ਜਵਾਨ ਹੋਇਆ, ਸਾਰੇ ਦਾ ਸਾਰਾ ਪੰਜਾਬ ਲੜੂਗਾ ਬਾਈ, ਠੀਕ ਹੈ ਨਾ। ਅੱਗਲੀ ਪੀੜ੍ਹੀ ਆਪਾਂ ਤਿਆਰ ਕਰ ਰਹੇ ਹਾਂ ਲੜਨ ਵਾਸਤੇ ਵੀ ਬਾਈ ਅਸੀਂ। ਆਹ ਦੇਖੋ ਬੱਚਾ ਹੈ ਨਾ, ਆਹ ਦਿਹਾੜੀਆਂ ਤੇ ਆਏ ਹੋਏ ਨੇ ਬਾਈ, ਹੈ ਨਾ।
ਕਿੱਥੋਂ ਆਇਆ ਪੁੱਤ ਤੂੰ?
ਪੱਕਾ ਨੰਬਰ 3 ਚੋਂ, ਫਰੀਦਕੋਟ ਚੋਂ।
ਫਰੀਦਕੋਟ ਤੋਂ। ਅੱਜ ਹਰੀ ਪੱਗ ਬੰਨੀ ਹੋਈ,
ਅਸੀਂ ਮੋਦੀ ਦੀ ਧੌਣ ਚੋਂ ਕਿੱਲਾ ਕੱਢਣ ਆਏ ਆ।
ਕੀਲਾ ਕੱਢਣ ਆਏ ਆ? ਕਿਵੇਂ ਕੱਢੋਗੇ?
ਅਸੀਂ ਆਪਦੇ ਹੱਕ ਲੈ ਕੇ।
ਹਾਂ, ਕਿਹੜੀ ਕਲਾਸ ਚ ਪੜ੍ਹਦੇ ਹੋ?
ਤੀਜੀ।
ਤੇ ਕਿਤੇ ਅੱਜ ਇੱਥੇ ਆਏ, ਇਹ ਤਾਂ ਨਹੀਂ ਕਹਿ ਕੇ ਲਿਆਂਦਾ ਤੈਨੂੰ ਵੀ ਇੱਥੇ ਖਿਡੌਣੇ ਮਿਲਣੇ ਆ, ਖਿਡੌਣੇ ਵਗੈਰਾ?
ਨਹੀਂ।
ਲਾਲਚ ਕਰਕੇ ਤਾਂ ਨਹੀਂ ਆਇਆ ਕਿਸੇ?
ਨਹੀਂ।
ਹਾਂ,
ਅਸੀਂ ਆਪਦੇ ਹੱਕ ਲੈਣ ਆਏ ਆ।
ਅੱਛਾ, ਤੇ ਤੀਜੀ ਕਲਾਸ ਚ ਆ ਪੁੱਤ ਤੂੰ, ਕਿਵੇਂ ਲਊਗਾ ਹੱਕ ਫਿਰ?
ਅਸੀਂ ਮੋਦੀ ਧੌਣ ਚੋਂ ਕਿੱਲਾ ਕੱਢ ਕੇ ਲਵਾਂਗੇ।
ਅੱਛਾ, ਤੇ ਬੜਾ ਜਜ਼ਬਾ ਹੈ।
ਬਾਈ ਜਜ਼ਬਾ ਉਹੀ ਤਾਂ ਕਹਿਣਾ ਵੀ ਅਸੀਂ ਕਾਮਯਾਬ ਹੋ ਗਏ ਬਾਈ, ਹੈ ਨਾ, ਠੀਕ ਹੈ ਨਾ। ਜੇ ਅਸੀਂ ਲੜ ਰਹੇ ਹਾਂ, ਸਾਡੇ ਤੋਂ ਮੁੰਡੇ ਸਾਨੂੰ ਛੋਟੇ ਛੋਟੇ 15 15 10 10 12 ਸਾਲ ਦੇ ਮੁੰਡੇ ਜਦੋਂ ਸਾਨੂੰ ਆ ਕੇ ਮਿਲਦੇ ਆ ਨਾ ਵੀ ਯਾਰ ਅਸੀਂ ਸੋਚਦੇ ਹਾਂ ਵੀ ਅਸੀਂ ਚੰਗੇ ਕੰਮ ਲੱਗੇ ਹੋਏ ਆ ਭਾਈ, ਹੈ ਨਾ। ਲੋਕ ਸਾਨੂੰ ਬਥੇਰੇ ਕੁਝ ਕਹਿੰਦੇ ਹੋਣਗੇ, ਹੈ ਨਾ, ਜੋ ਮਰਜ਼ੀ, ਪਰ ਸਾਡੀ ਪੀੜ੍ਹੀ ਸਾਡੇ ਤੋਂ ਸਿੱਖ ਰਹੀ ਆ। ਸਾਡੀਆਂ ਭੈਣਾਂ ਜਦੋਂ ਸਾਨੂੰ ਮਿਲਦੀਆਂ ਨੇ ਮਾਣ ਕਰਦੀਆਂ ਨੇ ਸਾਡੇ ਤੇ, ਸਾਨੂੰ ਰੋਕ ਕੇ ਕਹਿੰਦੇ ਨੇ ਬਾਈ ਤੁਸੀਂ ਨਾ ਕੌਮ ਨੂੰ ਚੰਗੀ ਸੇਧ ਦੇ ਰਹੇ ਹੋ ਨਾ, ਤੇ ਚੰਗੇ ਕੰਮ ਲੱਗੇ ਹੋਏ ਆ, ਸੰਘਰਸ਼ਾਂ ਦੀ ਜਿੱਤ ਹੋਣੀ ਆ, ਠੀਕ ਹੈ ਨਾ। ਆਪਾਂ ਇਹ ਮੋਰਚਾ ਰਲ ਮਿਲ ਕੇ ਫਤਿਹ ਕਰਾਂਗੇ, ਹੈ ਨਾ। ਹੁਣ ਸਾਡਾ ਕਾਫਲਾ ਹਰਿਆਣੇ ਚੋਂ ਆਇਆ ਬਾਬਾ ਜੀ। ਹੁਣ ਜਦੋਂ ਅਸੀਂ ਗੱਡੀਆਂ ਕਢਾ ਰਹੇ ਸੀ, ਹਰਿਆਣੇ ਦੀਆਂ ਗੱਡੀਆਂ ਕਢਾ ਰਹੇ ਸੀ ਸਾਰੀਆਂ ਆਪਣੇ ਯਾਰ।
ਕਿੰਨੀਆਂ ਗੱਡੀਆਂ ਦਾ ਕਾਫਲਾ ਲੈ ਕੇ ਆਏ ਹੋ?
ਮੇਰੇ 250 ਗੱਡੀਆਂ ਦਾ ਕਾਫਲਾ ਜਿਹੜਾ ਅੰਬਾਲੇ ਤੋਂ ਆਇਆ, ਸਾਡੇ 6 ਜ਼ਿਲ੍ਹਿਆਂ ਤੋਂ ਕਾਫਲਾ ਅਲੱਗ ਅਲੱਗ ਆਇਆ ਹੋਇਆ ਸਾਰਿਆਂ ਦੇ ਇੱਥੇ, ਹੈ ਨਾ। ਕਿਰਪਾ ਬਾਬੇ ਦੀ ਬਹੁਤ ਹੈ ਨਾ, ਚੜ੍ਹਦੀ ਕਲਾ 'ਚ ਸਾਰੇ ਨਾਲ ਆ, ਯੂਪੀ ਵਾਲੇ ਵੀ ਨਾਲ ਆ, ਇੱਧਰ ਰਾਜਸਥਾਨ ਵਾਲੇ ਵੀ ਨਾਲ ਆ। ਕੱਲ੍ਹ GKS ਜਥੇਬੰਦੀ ਨੇ ਵੀਡੀਓ ਪਾਈ ਹੋਈ ਸੀ, ਉਹਨਾਂ ਦਾ ਕਾਫਲਾ ਰਾਤ ਚੱਲਿਆ ਸੀਗਾ ਨਾ, ਤੇ ਸਾਰੇ ਨਾਲ ਆ ਬਾਈ, ਠੀਕ ਹੈ। ਤੇ ਆਪਾਂ ਮੋਰਚੇ ਸਾਰੇ ਰਲ ਮਿਲ ਕੇ ਫਤਿਹ ਕਰਾਂਗੇ।
ਸੋ ਬਿਲਕੁਲ ਜੀ, ਨਵਦੀਪ ਜਲਵੇੜਾ ਕਾਫਲੇ ਦੇ ਨਾਲ ਪਹੁੰਚੇ ਆ। ਸੋ ਬਹੁਤ ਸਾਰੇ ਆਗੂ ਅੱਜ ਇੱਥੇ, ਬਹੁਤ ਸਾਰੇ ਲੀਡਰ ਪਹੁੰਚੇ ਹੋਏ ਨੇ। ਮੈਂ ਕਹਿੰਦਾ ਵੀ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਨੇ ਉਹ ਆਪਣੇ ਆਪ ਦੇ ਵਿੱਚ ਹੀ ਲੀਡਰ ਹੈ, ਤੇ ਇਹ ਲੋਕ ਨੇ ਜਿਹੜੇ ਅੱਜ ਸਰਕਾਰਾਂ ਨੂੰ ਹਿਲਾਉਣ ਦੇ ਲਈ ਇੱਥੇ ਪਹੁੰਚੇ ਨੇ। ਬਹੁਤ ਵੱਡਾ ਇਕੱਠ ਸੋ ਵੇਖਣ ਨੂੰ ਮਿਲ ਰਿਹਾ ਹੈ। ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਵਿੱਚੇ ਮਾਤਾਵਾਂ, ਭੈਣਾਂ, ਬੀਬੀਆਂ। ਕਿੱਥੋਂ ਆਏ ਜੀ ਤੁਸੀਂ?
ਅਸੀਂ ਪਿੰਡ ਨਥਾਣਾ ਜੀ, ਜ਼ਿਲ੍ਹਾ ਬਠਿੰਡਾ।
ਬਠਿੰਡੇ ਤੋਂ।
ਹਾਂਜੀ,
ਤੇ ਕਿੰਨਵੀਂ ਵਾਰ ਆਏ ਹੋ ਇੱਥੇ?
ਅਸੀਂ ਆਉਂਦੇ ਰਹਿੰਦੇ ਹਾਂ ਜੀ।
ਅੱਛਾ ਜੀ, ਤੇ ਅੱਜ ਕਿਵੇਂ ਵੇਖਦੇ ਹੋ ਇਕੱਠ ਨੂੰ?
ਹਾਂਜੀ, ਅੱਜ ਇਕੱਠ ਬਹੁਤ ਸੁੰਦਰ ਇਕੱਠ ਹੈ, ਜਾਣੀ ਕਿ ਸਾਡੀ ਜਿੱਤ ਹੋਊਗੀ ਜੀ, ਇਕੱਠ ਦੱਸਦਾ।
ਲੱਗਦਾ ਬਈ ਇਕੱਠ ਤਾਂ ਦਿੱਲੀ ਦੇ ਵਿੱਚ ਵੀ ਬਹੁਤ ਵੱਡਾ ਹੁੰਦਾ ਰਿਹਾ, ਪਰ ਜਿੱਤ ਤਾਂ ਉਦੋਂ ਵੀ ਨਹੀਂ ਹੋਈ, ਐਵੇਂ ਮੁੜਿਆ ਜੀ।
ਬਾਕੀ ਉਦੋਂ ਜਿੱਤ ਉਦੋਂ ਹਿੰਡ ਹੈ ਨਹੀਂ ਸੀ, ਹੁਣ ਸਾਡੇ ਜੱਡੇਵਾਲ 'ਚ ਹਿੰਡ ਹੈ।
ਹਾਂਜੀ, ਹੁਣ ਇਹ ਆਪਦੇ ਉਸ ਤੇ ਬੈਠੇ ਆ।
ਤੁਹਾਨੂੰ ਲੱਗਦਾ ਸਰਕਾਰਾਂ ਨੂੰ ਜੇ ਇਹ ਫਿਕਰ ਹੁੰਦੀ ਤਾਂ ਪਹਿਲੇ ਦਿਨ ਇੰਨੇ ਦਿਨ ਤੋਂ ਬੈਠਾ ਜੀ ਹਿੰਡ ਕਰਕੇ ਲੋਕ ਇਹ ਕਹਿੰਦੇ, ਉਹ ਕਹਿੰਦੇ ਇਹ ਤਾਂ ਮਾਰਨਾ ਹੀ ਆ ਬਾਈ ਜੀ ਉਹਨਾਂ ਨੇ, ਵੀ ਇਹ ਸਮਝ ਲੈਣਾ ਚਾਹੀਦਾ।
ਨਹੀਂ ਜੀ, ਸਰਕਾਰਾਂ ਨੂੰ ਤਾਂ ਫਿਕਰ ਹੈ ਨਹੀਂ ਜੀ। ਦੇਖੋ, 74 ਦਿਨ ਜੇਲ੍ਹ ਦੇ ਵਿੱਚ ਰਹਿ ਕੇ ਦਰਸ਼ਨ ਸਿੰਘ ਫੇਰੂ ਮਾਰ ਵੀ ਆਈ ਗਿਆ।
ਹਾਂ ਹਾਂ ਹੂੰ
ਸਰਕਾਰਾਂ ਨੂੰ ਤਾਂ ਕੋਈ ਫਿਕਰ ਨਹੀਂ, ਪਰ ਅਸੀਂ ਫਿਕਰਾਂ 'ਚ ਪਾਵਾਂਗੇ, ਫਿਕਰਾਂ 'ਚ ਪਾਵਾਂਗੇ ਅਸੀਂ।
ਹੂੰ ਹੂੰ
ਹਾਂ, ਇਹਨਾਂ ਨੇ ਸਾਨੂੰ ਐਂ ਸਮਝਦੇ ਜਿਵੇਂ ਲਵਾਰਸ ਹੁੰਦੇ ਆ, ਹਾਲਾਂਕਿ ਦੇਸ਼ ਸਾਡੇ ਸਿਰ ਤੇ ਚੱਲ ਰਿਹਾ ਤੇ ਸਾਡੇ ਸਿਰ ਤੇ ਦੇਸ਼ ਵਸਿਆ ਹੈ।
ਹੂੰ ਹੂੰ
ਸਾਨੂੰ ਐਂ ਸਮਝਦੇ ਲਵਾਰਸ। ਕਿੱਥੇ ਕਿੱਥੇ ਇਹਨਾਂ ਦੇ ਨਾਲ ਅਸੀਂ ਮਤਲਬ ਸਾਥ ਦਿੱਤਾ ਤੇ ਕਿੱਥੇ ਕਿੱਥੇ ਇਹਨਾਂ ਨੇ ਸਾਡੇ ਨਾਲ ਧੋਖੇ ਕੀਤੇ ਆ।
ਲੋਕ ਇੱਕੇ ਅੱਗੇ ਗੋਡਣੀਆਂ ਟੇਕਣੀਆਂ ਪੈਣੀਆਂ ਸਰਕਾਰਾਂ ਨੂੰ।
ਮੈਂ ਆਂਹਦਾ ਜੀ, ਹਾਰ ਸਰਕਾਰ ਨੇ ਟੇਕੀਆਂ ਜੀ, ਇਹ ਤਾਂ ਕਿਹੜੀ ਸਰਕਾਰ ਹੈ? ਇਹ ਤਾਂ ਲੈ ਕੇ ਹੀ ਅਸੀਂ ਆਂਦੀ ਹੈ ਜੀ। ਮੁਸਲਮਾਨਾਂ ਦੀ ਸਰਕਾਰ ਅਸੀਂ ਲੈ ਕੇ ਆਂਦੀ ਸੀ, ਅੰਗਰੇਜ਼ਾਂ ਦੀ ਲੈ ਕੇ ਆਂਦੀ ਸੀ, ਮਾਰ ਮਾਰ ਜੁੱਤੀਆਂ ਉਹਨਾਂ ਨੂੰ ਕੱਢਤਾ ਜੀ। ਇਹ ਤਾਂ ਬਣਾਈ ਅਸੀਂ ਆ ਜੀ, ਇਹ ਤਾਂ ਸਰਕਾਰ ਹੀ ਸਾਡੀ ਹੈ। ਗੱਲ ਕਰ ਵੀ ਸਾਡੇ ਨਾਲ ਧੋਖਾ ਕਰ ਰਹੀ ਹੈ ਸਰਕਾਰ, ਹਜੇ ਵੀ ਅਸੀਂ ਆਪਣੀ ਮੰਨਦੇ ਹਾਂ।
ਭੁਲੇਖੇ 'ਚ ਨਾ ਰਹੇ ਸਰਕਾਰ ਮਤਲਬ।
ਨਾਲ ਨਹੀਂ ਰਹਿਣ ਦੀ ਲੋੜ ਨਹੀਂ ਇਹਨੂੰ। ਜੇ ਇਹ ਮੰਗਾਂ ਕੀ ਜੀ, ਇਹ ਕਿਸਾਨੀ ਮੰਗਾਂ ਕੀ, ਇਹ ਤਾਂ ਖਾਲਿਸਤਾਨ ਦੇਣਗੇ। ਇੱਥੋਂ ਹੀ ਤੁਸੀਂ ਦੇਖ ਲਓ, ਡੱਲੇਵਾਲ ਸਾਹਿਬ ਸ਼ਹੀਦ ਹੋ ਗਿਆ ਨਾ, ਆਹ ਦੁਨੀਆ ਖਾਲਿਸਤਾਨ ਮੰਗੂ, ਕੋਈ ਕਣਕ ਦੇ ਦਾਣਿਆਂ ਦੀ ਫਿਰ ਮੁੱਲ ਨਹੀਂ ਮੰਗਦੀ। ਇੱਕ ਐਡਾ ਸੂਰਬੀਰ ਬੰਦਾ ਵੇਖੋ ਕਾਹਦੇ ਲਈ ਬੈਠਾ, ਉਹ ਦੇਸ਼ ਦੀ ਖਾਤਰ ਬੈਠਾ ਹੈ।
ਉਹ ਕਹਿੰਦੇ ਆ ਉਹ ਇਹੀ ਖਾਲਿਸਤਾਨ ਨੂੰ ਮੁੱਦਾ ਬਣਾ ਕੇ ਉਹ ਕਹਿੰਦੇ ਜੀ ਆ ਦੇਖੋ ਜੀ ਦੇਸ਼ ਤੋੜਨ ਦੀਆਂ ਗੱਲਾਂ ਕਰਨ ਵਾਲੇ ਬੈਠੇ।
ਨਹੀਂ ਨਹੀਂ, ਦੇਸ਼ ਨਹੀਂ ਖਾਲਿਸਤਾਨ ਟੁੱਟਦਾ। ਦੇਖੋ, ਸਾਡਾ ਖਾਲਿਸਤਾਨ ਪਹਿਲਾਂ ਵੀ ਰਿਹਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੇਲੇ, ਤੇ ਇਹੀ ਲੋਕ ਹੀ ਗੱਦੀਆਂ ਤੇ ਸੀਗੇ।
ਮਤਲਬ ਸਾਡੀ ਆਪਣੀ ਖਾਲਸੇ ਦੀ ਸਰਕਾਰ ਆਊਗੀ ਫਿਰ।
ਖਾਲਸੇ ਦੀ ਸਰਕਾਰ ਭਾਵੇਂ ਆਵੇ ਖਾਲਸੇ ਦੀ ਸਰਕਾਰ, ਪਰ ਮਤਲਬ ਜਿਹੜੇ ਸਿਧਾਂਤ ਆ ਜਿਹੜਾ ਮਤਲਬ ਉਹ ਗੁਰਮਤਿ ਦੇ ਅਨੁਸਾਰ ਚੱਲੂਗਾ ਖਾਲਸੇ ਦਾ। ਪਰ ਕੁਰਸੀਆਂ ਤੇ ਭਾਵੇਂ ਇਹੀ ਬੈਠੇ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ, ਭਾਵੇਂ ਹਿੰਦੂ ਵੀਰ ਹੋਵੇ ਭਾਵੇਂ ਮੁਸਲਮਾਨ ਹੋਵੇ, ਉਹ ਤਾਂ ਵੋਟਾਂ ਦੇ ਨਾਲ ਜਾਣਾ ਹੀ ਹੈ।
ਹਾਂਜੀ, ਹਾਂ ਹਾਂ ਹਾਂ।
ਹਾਂ, ਸਾਨੂੰ ਉਹ ਇਤਰਾਜ਼ ਨਹੀਂ, ਸਾਨੂੰ ਇਹੀ ਇਤਰਾਜ਼ ਹੈ ਕਿ ਇਹਨਾਂ ਅਨਿਆਂ, ਹਾਂ, ਅਨਿਆਂ ਧੱਕਾ ਨਹੀਂ ਹੋਊਗਾ।
ਵੀ ਕਿਸੇ ਨਾਲ ਅਨਿਆਏ ਨਹੀਂ ਹੋਊਗਾ, ਨਿਆਂ ਹੋਊਗਾ। ਹਾਂ, ਧੱਕਾ ਨਹੀਂ।
ਆਹ ਜਿਹੜੀਆਂ ਜੇਲ੍ਹਾਂ ਨੇ, ਜਿਹੜੇ ਥਾਣੇ ਨੇ, ਯਾਦ ਰੱਖੋ ਗਰੀਬਾਂ ਦੀਆਂ ਕਲੋਨੀਆਂ ਬਣਨਗੀਆਂ ਇਹ ਖਾਲਿਸਤਾਨ ਵੇਲੇ, ਜਾਂ ਸਿੱਖ ਰਾਜ ਕਹਿ ਲਓ, ਇਹਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਲੋੜ ਹੀ ਨਹੀਂ, ਹਲੀਮੀ ਰਾਜ ਕਹਿ ਲਓ।
ਹਾਂਜੀ ਹਾਂ, ਹਾਂਜੀ, ਹਲੇ ਮੇਰਾ
ਅਸੀਂ ਹਲੀਮੀ ਰਾਜ ਰਹਿੰਦੇ ਵੀ ਜਿਹੜਾ ਅਮਿਤ ਸ਼ਾਹ ਤੇ ਮੋਦੀ ਆ ਥੋੜ੍ਹਾ ਜਿਹਾ ਆਪਣਾ ਸ਼ਾਂਤੀ ਨਾਲ ਚੱਲ ਪਏ, ਆਹੀ ਰਾਜ ਚਾਹੁੰਦੇ ਹਾਂ ਅਸੀਂ, ਅਸੀਂ ਸ਼ਾਂਤੀ ਚਾਹੁੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਹਾਂਜੀ।
ਸੋ ਬਿਲਕੁਲ ਵੱਖ-ਵੱਖ ਥਾਵਾਂ ਤੋਂ ਪਹੁੰਚੇ ਹੋਏ ਲੋਕ ਗੱਲ ਕਰ ਰਹੇ ਨੇ ਔਰ ਗੱਲ ਇਹ ਵੀ ਹੋ ਰਹੀ ਹੈ ਕਿ ਸਿੱਖ ਜਾਂ ਫਿਰ ਪੰਜਾਬ ਦੇ ਲੋਕ ਜਾਣਬੁੱਝ ਕੇ ਹਾਲਾਤਾਂ ਨੂੰ ਉਵੇਂ ਦਾ ਕਰਕੇ ਨਹੀਂ ਉਹ ਕਰਨਾ ਚਾਹੁੰਦੇ, ਪਰ ਜਿਸ ਤਰ੍ਹਾਂ ਧੱਕਾ ਕੀਤਾ ਜਾਂਦਾ ਹੈ, ਧੱਕਾ ਹੁੰਦਾ ਹੈ, ਉਸ ਧੱਕੇ ਦੇ ਖਿਲਾਫ ਜਦੋਂ ਜਿਨ੍ਹਾਂ ਲੋਕਾਂ ਦੇ ਉੱਤੇ ਅਤਿਆਚਾਰ ਹੁੰਦਾ ਹੈ, ਉਹਨਾਂ ਨੂੰ ਨਿਆਂ ਨਹੀਂ ਮਿਲਦਾ, ਤਾਂ ਫਿਰ ਉਹ ਲੋਕ ਆਪਣੇ ਸਿੱਖ ਰਾਜ ਦੀ ਗੱਲ ਕਰਦੇ ਨੇ, ਹਲੇਮੀ ਰਾਜ ਦੀ ਗੱਲ ਕਰਦੇ ਨੇ। ਉਹੀ ਗੱਲ ਉਹ ਬਜ਼ੁਰਗਾਂ ਨੇ ਕੀਤੀ ਹੈ। ਖੈਰ, ਤਸਵੀਰਾਂ ਤੁਸੀਂ ਖਨੌਰੀ ਬਾਰਡਰ ਤੋਂ ਦੇਖੀਆਂ ਕਿ ਕਿਵੇਂ ਵੱਡਾ ਇਕੱਠ ਖਨੌਰੀ ਅੱਜ ਪੁੱਜਿਆ ਹੋਇਆ ਹੈ। ਮਨਵਿੰਦਰ ਸਿੰਘ ਟਿਵਾਣਾ ਤੇ ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.